ਸੰਗਤ ਜੀ, ਮਹਾਰਾਜਾ ਰਣਜੀਤ ਸਿੰਘ ਨੇ ਇੱਕ ਵਾਰੀ ਐਲਾਨ ਕਰ ਦਿੱਤਾ ਕਿ ਜਿਸ ਕਿਸੇ ਸਿੰਘ ਨੇ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਸ਼ਨ ਕੀਤੇ ਹੋਣ ਤਾਂ ਉਹ ਮੇਰੇ ਕੋਲ ਆਵੇ ਤੇ ਮੈਨੂੰ ਦੱਸੇ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਚਿਹਰਾ ਕਿਦਾਂ ਦਾ ਸੀ। ਤਾਂ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਇੱਕ ਨਿਹੰਗ ਸਿੰਘ ਹੈਗੇ ਨੇ, ਸੌ ਸਾਲ ਤੋਂ ਉੱਤੇ ਉਹਨਾਂ ਦੀ ਉਮਰ ਹੈ, ਤਾਂ ਸੰਗਤ ਜੀ ਕਿਲੇ ਤੋਂ ਲੈ ਕੇ ਉਹਨਾਂ ਦੇ ਛਾਉਣੀ ਤੱਕ, ਉਹਨਾਂ ਦੇ ਘਰ ਤੱਕ ਸ਼ਾਹੀ ਗਲੀਚੇ ਵਿਛਾਏ ਗਏ। ਤਾਂ ਮਹਾਰਾਜ ਨੇ ਆਪਣੀ ਸੋਨੇ ਦੀ ਪਾਲਕੀ ਭੇਜੀ ਉਹਨਾਂ ਨੂੰ ਲੈ ਕੇ ਆਉਣ ਵਾਸਤੇ। ਤਾਂ ਜਦੋਂ ਕਿਲੇ ਦੇ ਵਿੱਚ ਐਂਟਰ ਹੁੰਦੇ ਨੇ ਤਾਂ ਮਹਾਰਾਜਾ ਰਣਜੀਤ ਸਿੰਘ ਆਪਣੇ ਤਖਤ ਤੋਂ ਉੱਠ ਕੇ ਉਹਨਾਂ ਨੂੰ ਆਪਣੇ ਤਖਤ ਤੇ ਬਿਠਾਉਂਦੇ ਨੇ ਤੇ ਆਪ ਉਹਨਾਂ ਦੇ ਪੈਰਾਂ ਦੇ ਵਿੱਚ ਬੈਠ ਜਾਂਦੇ ਨੇ। ਕਹਿੰਦੇ ਨੇ, ਮਹਾਕਾਲ ਸਿੰਘ ਜੀ, ਮੈਨੂੰ ਦੱਸੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਚਿਹਰਾ ਕਿੱਦਾਂ ਦਾ ਸੀ? ਜਦੋਂ ਉਹ ਦੱਸਦੇ ਨੇ, ਕਹਿੰਦੇ ਇੱਕ ਵਾਰੀ ਉਹਨਾਂ ਦੇ ਕੋਲ ਕੋਈ ਨਹੀਂ ਸੀ ਤੇ ਮਹਾਰਾਜ ਨੇ ਜਦੋਂ ਨੀਲੇ ਘੋੜੇ ਦੀ ਕਾਠੀ ਦਾ ਆਸਣ ਗ੍ਰਹਿਣ ਕਰਨਾ ਸੀ ਤਾਂ ਰਕਾਬ ਤੇ ਉਹਨਾਂ ਨੇ ਪੈਰ ਰੱਖਿਆ, ਤਾਂ ਪੈਰ ਰੱਖਦਿਆਂ ਹੀ ਮੇਰਾ ਹੱਥ ਉਹਨਾਂ ਦੇ ਪੈਰ ਨਾਲ ਲੱਗ ਗਿਆ ਤੇ ਮੇਰੇ ਇੱਕਦਮ ਪ੍ਰਕਾਸ਼ ਇੰਨਾ ਕੁ ਜ਼ਿਆਦਾ ਹੋ ਗਿਆ ਜਿਵੇਂ ਮੇਰੇ ਸਰੀਰ ਦੇ ਵਿੱਚੋਂ ਮੇਰੀ ਆਤਮਾ ਅਲੱਗ ਹੋ ਗਈ ਹੋਵੇ। ਠੀਕ ਹੈ, ਕਹਿੰਦੇ ਕਿ ਭਖਦੇ ਹੋਏ ਲੋਹੇ ਦੇ ਉੱਤੇ ਜੇ ਸੋਨੇ ਦੀ ਡਲੀ ਸਿੱਟਦੀ ਹੈ ਨਾ, ਤਾਂ ਉਹਦੇ ਵਿੱਚੋਂ ਜਿਹੜਾ ਰੰਗ ਨਿਕਲਦਾ ਹੈ ਉਹ ਮਹਾਰਾਜ ਦੇ ਮੱਥੇ ਦੇ ਉੱਤੋਂ ਭਾਸਦਾ ਹੁੰਦਾ ਸੀ, ਸੋਨੇ ਦੀ ਡਲੀ। ਪਰ ਕਹਿੰਦੇ ਫਿਰ ਵੀ ਇਹ ਇੱਕ ਐਗਜ਼ਾਮਪਲ ਹੈ, ਇਹ ਕੋਈ ਪ੍ਰਮਾਣ ਨਹੀਂ ਹੈ, ਇਹ ਕੋਈ ਰਿਐਲਿਟੀ ਨਹੀਂ ਹੈ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਿਹਰੇ ਨੂੰ ਸ਼ਬਦਾਂ ਨਾਲ ਬਿਆਨ ਨਹੀਂ ਕੀਤਾ ਜਾ ਸਕਦਾ, ਇੰਨਾ ਨੂਰ ਸੀ ਮਹਾਰਾਜ ਜੀ ਦੇ ਚਿਹਰੇ ਦੇ ਉੱਤੇ।